ਚਾਬੀ ਵਿੱਚ ਰਹੀ ਗੱਡੀ ਦੀ, ਚਾਬੀ ਵਿੱਚ ਰਹੀ।
ਇਹਦੇ ਚੁੱਪ ਕਰ ਜਾ 2 ਮਿੰਟ ਲਈ, ਵਿੱਚ ਨਹੀਂ ਬੋਲਣਾ।
ਬਾਬਾ ਜੀ,
ਇਹਦਾ ਕਈ ਵਾਰੀ ਪਿੰਡ ਵਾਲਿਆਂ ਨੇ ਕੁਟਾਪਾ ਕੀਤਾ।
ਇਸੇ ਗੱਲ ਪਿੱਛੇ?
ਇਸੇ ਗੱਲ ਪਿੱਛੇ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇਹ ਜਾਨਵਰਾਂ ਨਾਲੋਂ ਵੀ ਜ਼ਿਆਦਾ ਗਿਰਿਆ ਹੋਇਆ ਬੰਦਾ। ਆਹ ਰੱਬ ਵਰਗਾ ਬੱਚਾ ਇਹਦਾ, ਸਾਰਾ ਦਿਨ ਫਿਰ ਕੇ ਵੀਰੇ ਰੋਟੀ ਖਾਂਦਾ, ਫਿਰ ਕੇ ਚਾਹ ਪੀਂਦਾ ਆ।
ਅੱਛਾ ਜੀ।
ਇਹ ਘਰ ਤਾਂ ਵੜਦਾ ਨਹੀਂ, ਰਾਤ ਨੂੰ ਆਉਂਦਾ ਆ। ਰਾਤ ਨੂੰ ਇਹ ਜਲਾਦ ਬੰਦਾ ਇਹਨੂੰ ਟਿਕਣ ਨਹੀਂ ਦਿੰਦਾ ਸਾਰੀ ਰਾਤ।
ਪਰ ਬੱਚੇ ਤੇ ਤਸ਼ੱਦਦ ਕੌਣ ਕਰ ਰਿਹਾ? ਇੱਕ ਸਕਾ ਬਾਪ। ਇਸ ਬੱਚੇ ਨਾਲ ਸਰੀਰਕ ਸ਼ੋਸ਼ਣ ਹੁੰਦਾ ਜੀ।
ਸ਼ਰਾਬ ਜਿਹੜੀ ਪੀਤੀ ਆ, ਉਹ ਕਿੱਦਾਂ ਪੀਤੀ ਆ ਉਹ? ਹੈਂ?
ਆਪਦੀ ਜ਼ਿੰਦਗੀ ਤਾਂ ਤੇਰੀ ਪਹਿਲੀ ਖਰਾਬ ਆ ਤੇ ਜਵਾਕ ਦੀ ਜ਼ਿੰਦਗੀ ਤਰਸ ਕਰ ਲੈਂਦਾ ਵਿਚਾਰੇ ਤੇ।
ਉਹਦੀ ਜ਼ਿੰਦਗੀ ਖਰਾਬ ਕਰ ਦਿੱਤੀ। ਕਰ ਲੈ।
ਅਜੇ ਵੀ ਕਹਿੰਦਾ ਬੱਚਾ ਨਾ ਲੈ ਕੇ ਜਾਓ, ਬੱਚਾ ਮੇਰੇ ਲਵੇ ਛੱਡ ਕੇ ਜਾਓ।
ਕੀ ਹਾਲ ਆ ਵੀਰੇ? ਠੀਕ ਆ ਸਰ? ਕੀ ਨਾਮ ਆ ਤੁਹਾਡਾ? ਨਾਮ ਬੋਲ ਕੇ ਦੱਸੋ। ਬਾਪੂ ਜੀ, ਤੁਹਾਡਾ ਕੀ ਨਾਮ ਆ? ਇਹਨੂੰ ਖੋਲ ਤਾਂ ਦੇ ਮਾੜਾ ਜਿਹਾ। ਇੱਧਰ ਹੀ ਕਰ ਲਾਂਗੇ ਗੱਲ ਕੋਈ। ਹਾਂਜੀ। ਆ ਜਾਓ ਉਰੇ। ਔਰ ਐਸੇ ਵੀਰੇ। ਕੀ ਗੱਲ ਹੈ?
ਹੈਂ?
ਕੀ ਹੋ ਗਿਆ ਜੀ?
ਕੀ ਕਰਨਾ, ਆਪਦੀ ਮਿਹਨਤ ਕਰਦਾ ਹਾਂ।
ਕੀ ਕੰਮ ਕਰਦੇ ਤੁਸੀਂ?
ਜ਼ਿਮੀਂਦਾਰੀ ਆ।
ਅੱਛਾ ਜੀ। ਕੀ ਹਾਲ ਹੈ ਵੀਰੇ? ਬੋਲ ਕੇ ਦਿਖਾਓ, ਤੁਸੀਂ ਬੋਲਦੇ ਹੋ? ਬੋਲੋ ਵੀਰੇ। ਇਹ ਬੋਲਦਾ ਜੀ?
ਨਹੀਂ, ਉਹ ਤਾਂ ਬੋਲਦੇ ਆ, ਬੋਲਦੇ ਆ।
ਤੁਸੀਂ ਵੀ ਨਹੀਂ ਬੋਲਦੇ? ਅੱਛਾ ਜੀ, ਮੁੰਡਾ।
ਇਹ ਨਹੀਂ ਬੋਲਦਾ, ਇਹਨੇ ਵੀਡੀਓ ਪਾਈ ਤਾਂ।
ਅੱਛਾ, ਅੱਛਾ, ਅੱਛਾ। ਅੱਛਾ, ਤੁਸੀਂ ਵੀ।
ਗੂੰਗੇ ਆ ਵੀਰੇ।
ਇਹ ਪਰਿਵਾਰ ਇੱਕੋ ਪਰਿਵਾਰ ਹੈ?
ਇਹ ਪਰਿਵਾਰ ਆ ਇਹਨਾਂ ਦਾ, ਇਹ ਘਰ ਆ, ਇਹਨਾਂ ਦੇ ਸਕੇ ਆ, ਇਹ ਸਾਰੇ ਗੂੰਗੇ।
ਅੱਛਾ, ਤੁਸੀਂ ਵੀ, ਤੁਹਾਡਾ ਵੀ?
ਹਾਂ, ਇਹਨਾਂ ਦੇ ਦੋ ਬੱਚੇ ਆ, ਇੱਕ ਨਿਊਜ਼ੀਲੈਂਡ ਗੁੜੀਆ ਆ ਜੀ। ਤੇ ਇੰਗਲੈਂਡ ਚ
ਇਹਨਾਂ ਦੀ, ਉਹ ਦੋਨੇ ਬੋਲਦੇ ਨੇ, ਇਹਨਾਂ ਦੀ ਬੇਟੀ ਤੇ ਬੇਟਾ।
ਇਹਨਾਂ ਦੇ
ਤੁਹਾਡੇ ਫਾਦਰ ਸਾਹਿਬ ਨੇ, ਤੁਸੀਂ ਵੀ ਨਹੀਂ ਬੋਲਦੇ?
ਨਹੀਂ ਵੀਰੇ, ਇਹਦਾ ਫਾਦਰ ਹੋਰ ਆ।
ਅੱਛਾ ਜੀ।
ਇਹਨਾਂ ਦੀ ਮੈਰਿਜ ਨਹੀਂ ਹੋਈ, ਉਹ ਉਹਨਾਂ ਦੇ ਆ ਬੇਟਾ ਤੇ ਬੇਟੀ।
ਮਹਾਰਾਜ ਚੜ੍ਹਦੀ ਕਲਾ ਚ ਰੱਖੇ।
ਸਾਰੇ ਨਹੀਂ ਬੋਲਦੇ।
ਚਾਰੇ ਨਹੀਂ ਬੋਲਦੇ।
ਇਹਨਾਂ ਦਾ ਇੱਕ ਬ੍ਰਦਰ ਆ, ਉਹਦੀ ਮੈਰਿਜ ਹੋਈ ਸੀ, ਉਹਦੇ ਦੋਨੇ ਬੱਚੇ ਬੋਲਦੇ ਆ, ਗੁੜੀਆ ਨਿਊਜ਼ੀਲੈਂਡ ਆ ਤੇ ਬੇਟਾ ਇੰਗਲੈਂਡ ਵਿੱਚ।
ਅੱਛਾ, ਉਹਨਾਂ ਦੇ ਬੇਟੇ ਨੂੰ ਵੀ ਸੇਮ ਪ੍ਰੋਬਲਮ ਇਹੀ ਆਈ?
ਇਹ ਹਾਂਜੀ, ਇਹਨਾਂ ਦੀ ਸਿਸਟਰ ਆ, ਉਹ ਵੀ ਨਹੀਂ ਬੋਲਦੀ।
ਇਹਨਾਂ ਨੂੰ ਸੁਣਦਾ ਹੈਗਾ ਉਹਨਾਂ ਨੂੰ ਜੀ?
ਨਹੀਂ, ਸੁਣਦਾ ਵੀ ਨਹੀਂ ਉਹ ਵੀ।
ਇਹਨਾਂ ਨੂੰ ਵੀ ਨਹੀਂ ਸੁਣਦਾ ਜੀ?
ਬਸ ਇਸ਼ਾਰਿਆਂ ਨਾਲ ਹੀ ਆ।
ਆ ਜਾਓ ਜੀ। ਆ ਗੇਟ ਝੰਮ ਲਓ ਜੀ। ਬਾਪੂ ਜੀ, ਕੀ ਗੱਲ ਹੋ ਗਈ ਏ?
ਹਾਂ?
ਕੀ ਗੱਲ ਹੋ ਗਈ? ਕਿਵੇਂ ਆ?
ਬੋਲ ਹੁਣ, ਦੱਸ। ਜਿਹੜੀ ਰੋਜ਼ ਤੂੰ ਰਾਤ ਨੂੰ ਕਾਰਨਾਮੇ ਕਰਦਾ ਆ।
ਨਹੀਂ, ਨਹੀਂ ਭਾਜੀ।
ਹਾਂਜੀ।
ਅੱਜ ਨਹੀਂ ਜਾਣਾ।
ਤੁਸੀਂ ਗੱਲ ਦੱਸੋ ਪਹਿਲਾਂ, ਕੀ ਹੋਈ ਹੈ ਇਹ? ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੇਰਾ ਪੁੱਤ ਆ।
ਪੁੱਤ ਥੋੜੀ, ਤੁਸੀਂ ਪੁੱਤ ਵਾਲੀ ਤਾਂ ਗੱਲ ਹੀ ਨਹੀਂ ਤੁਸੀਂ ਕਰ ਰਹੇ ਜੀ ਕੋਈ।
ਨਹੀਂ, ਮੇਰਾ ਪੁੱਤ ਆ। ਮਾਂ ਮਰ ਗਈ, ਰਹਿ ਗਿਆ ਇਹ, ਰਹਿ ਗਿਆ ਇਹ ਮੇਰੇ ਕੋਲ।
ਨਹੀਂ, ਤੁਸੀਂ ਸ਼ਰਾਬ ਪੀਂਦੇ ਹੋ ਨਾ?
ਨਹੀਂ, ਨਹੀਂ।
ਮੈਨੂੰ ਸ਼ਰਾਬ ਦੀ ਸਮੈਲ ਆ ਰਹੀ ਹੈ ਉਰੋਂ ਜੀ।
ਹਾਂ, ਤਾਂ ਵੀਰੇ ਅੰਦਰ ਭਰਿਆ ਪਿਆ ਇਹਦਾ।
ਹਾਂਜੀ ਭੈਣੇ, ਬਦਬੂ ਆ ਰਹੀ ਹੈ ਉਰੇ ਜੀ।
ਹਾਂਜੀ, ਹਾਂਜੀ।
ਅਜੇ ਅੱਜ ਹੁਣ ਲਾਸਟ ਪਰਸੋਂ ਰਾਤ ਬੱਚਿਆਂ ਨੇ ਫਿਰ ਇਹ ਕਦਮ
ਬਹਿ ਜਾ, ਬਹਿ ਜਾ।
ਭੈਣੇ, ਆਹ ਲੈ ਲਓ ਭੈਣੇ ਕੁਛ, ਇਹ ਤਾਂ ਗੱਦੀ ਹੈ ਜੀ।
ਚੱਕਿਆ। ਨਹੀਂ, ਕੋਈ ਨਹੀਂ ਵੀਰੇ, ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਬਾਪੂ ਜੀ, ਇਹ ਕੀ ਗੱਲ ਹੈ ਜੀ? ਇਹ ਤੁਹਾਡਾ ਤਾਂ ਫਰਜ਼ ਬਣਦਾ ਸੀ ਉਹਨਾਂ ਨੂੰ ਸਾਂਭਣ ਦਾ ਜੀ। ਸੱਜੀ ਥੱਲੇ ਨਹੀਂ, ਮਾਂ ਦੀ ਤਾਂ ਛੱਡ, ਮਾਂ ਦੀ ਮੌਤ ਕਦੋਂ ਹੋਈ ਹੈ ਤੁਹਾਡੀ ਘਰ ਵਾਲੀ ਦੀ?
ਮਾਂ ਮਰ ਗਈ। ਕਾਫੀ ਹੋ ਗਿਆ।
ਨਹੀਂ ਤਾਂ ਤੁਹਾਡਾ ਉਹ ਦੇਖੋ, ਇੱਕ ਰੱਬ ਦਾ ਭਗਤ ਆ ਜੀ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੈਗਾ ਦੁਨੀਆਦਾਰੀ ਬਾਰੇ। ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਸਾਂਭਣਾ। ਆਹ ਚੀਜ਼ਾਂ ਗਲਤ ਨੇ।
ਮੇਰੀ ਜਥੇਦਾਰ ਜੀ, ਇੱਕ ਮਾਂ ਤੋਂ ਬਿਨਾਂ ਬੱਚਾ ਨਹੀਂ ਸੰਭਾਲ ਹੋ।
ਨਹੀਂ, ਮਾਂ ਤਾਂ ਤੁਰ ਗਈ, ਤੁਹਾਡਾ ਫਰਜ਼ ਕੀ ਬਣਦਾ ਸੀ ਜੀ ਬੱਚੇ ਲਈ? ਇਹ ਚੀਜ਼ਾਂ ਦਾ ਬਣਦਾ ਸੀ ਜੀ। ਤੁਸੀਂ ਮੈਨੂੰ ਦੱਸੋ ਬਾਪੂ ਜੀ ਇੱਧਰ, ਤੁਹਾਡਾ ਫਰਜ਼ ਕੀ ਬਣਦਾ ਸੀ? ਉਹਨੂੰ ਸਾਂਭਣਾ ਬਣਦਾ ਸੀ ਜੀ। ਇਹਨਾਂ ਦਾ ਕੋਈ ਨਹੀਂ ਹੁੰਦਾ ਵਿਚਾਰਿਆਂ ਦਾ। ਤੁਸੀਂ ਤਾਂ ਫਿਰ ਤੁਸੀਂ ਤਾਂ ਰੋਲ ਅਦਾ।
ਵੀਰੇ, ਕਿੰਨੇ ਸਾਲ ਹੋ ਗਏ ਆ ਸਾਨੂੰ ਇਹ ਦੇਖਦਿਆਂ ਨੂੰ, ਤਕਰੀਬਨ ਇੰਨੇ ਕੁ ਸਾਲ ਹੋ ਗਏ ਆ।
ਅੱਛਾ ਜੀ ਭੈਣੇ, ਅੱਛਾ ਜੀ।
ਅਸੀਂ ਕਹਿੰਦੇ ਚੱਲ ਉਹ ਅੱਜ ਹੋਰ ਕੱਲ ਨੂੰ ਆਪੇ ਸੁਧਰੂਗਾ।
ਹਾਂਜੀ।
ਇਹਦੇ ਕੁੱਟ ਕਟਾ, ਚੁੱਪ ਤੂੰ, ਚੁੱਪ ਕਰ ਜਾ 2 ਮਿੰਟ ਲਈ, ਬੱਚ ਨਹੀਂ ਬੋਲਣਾ।
ਬਾਬਾ ਜੀ ਅੱਜ ਨਹੀਂ ਲਿਆਣਾ।
ਇਹਦਾ ਕਈ ਵਾਰੀ ਪਿੰਡ ਵਾਲਿਆਂ ਨੇ ਕਟਾਪਾ ਕੀਤਾ ਇਸੇ ਗੱਲ ਪਿੱਛੇ।
ਇਸੇ ਗੱਲ ਪਿੱਛੇ ਜੀ।
ਹੁਣ ਆਹ ਮੇਰਾ ਸਾਹਮਣੇ ਘਰ ਆ,
ਆਏ ਉਰੇ, ਉਰੇ ਬਹਿ ਜਾਓ।
ਹਨਾ, ਕੋਈ ਭੈਣ ਭਰਾ ਆਉਂਦਾ ਆ, ਫਿਰ ਜਦੋਂ ਇਹ ਰੌਲਾ ਪਾਉਂਦਾ, ਉਹ ਫਿਰ ਮੈਨੂੰ ਪੁੱਛਦੇ ਆ ਕਿ ਭੈਣੇ ਕੀ ਗੱਲ ਹੈ, ਕਿਉਂ ਮੁੰਡਾ ਇੰਨਾ ਰੌਲੀ ਪਾ ਰਿਹਾ, ਹਨਾ।
ਹਾਂਜੀ ਹਾਂਜੀ।
ਹੁਣ ਬੱਚੇ ਰੋਜ਼ ਇਹਦੀ ਵੀਡੀਓ ਮਤਲਬ ਬਣਾਉਂਦੇ ਸੀ। ਮੈਂ ਤੁਹਾਡੇ ਨਾਲ ਵੀ ਚਲੋ ਮੇਰਾ ਸੰਪਰਕ ਹੋਇਆ। ਇਹ ਕਾਕੇ ਨੂੰ ਮੈਂ ਕਿਹਾ ਆਪਣੇ ਕੋਲ ਕੋਈ ਪੁਖਤਾ ਜਾਣੀ ਕਿ ਉਹ ਹੈ ਨਹੀਂ ਆਪਣੇ ਕੋਲ ਨਾ, ਆਪਣੇ ਕੋਲ ਉਹ ਸਬੂਤ ਹੈ ਨਹੀਂ ਗੇ ਕਿ ਜਿਹੜਾ ਆਪਾਂ ਇਹਨੂੰ ਮਤਲਬ ਦਿਖਾਈ ਆ।
ਗੇਟ ਝਾੜੋ, ਗੇਟ ਝਾੜੋ। ਹਾਂਜੀ, ਅੱਛਾ ਭੈਣੇ। ਹਾਂਜੀ ਹਾਂਜੀ।
ਫਿਰ ਸਾਡੇ ਕੋਲ ਇਹਨਾਂ ਨੇ ਸਬੂਤ ਇਕੱਠੇ ਕੀਤੇ, ਚਲੋ ਹਨਾ।
ਹਾਂਜੀ।
ਇਹ ਰੋਜ਼ ਦਾ ਇਹਦਾ ਇਹੀ ਕੰਮ ਸੀਗਾ।
ਜੀ।
ਹੁਣ ਮੈਂ ਤੁਹਾਨੂੰ
मम्मी, मुझे कोई शादी नहीं करनी।
क्या हो गया?
यार मम्मी, मेरी शादी कराना चाहती हूँ और शाम को लड़का आने वाला है।
शादी? ओए होए।
ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇਹ ਜਾਨਵਰਾਂ ਨਾਲੋਂ ਵੀ ਜ਼ਿਆਦਾ ਗਿਰਿਆ ਹੋਇਆ ਬੰਦਾ ਹੈ, ਠੀਕ ਹੈ ਨਾ। ਇਹਦਾ ਕਟਾਪਾ ਘੱਟੋ ਘੱਟ ਪਤਾ ਨਹੀਂ ਇੱਥੇ ਕਿੰਨੇ ਕੁ ਬੰਦਿਆਂ ਨੇ ਔਰ ਬੱਚਿਆਂ ਨੇ ਲਾਇਆ। ਇਸ ਬੰਦੇ ਨੂੰ ਕੋਈ ਸ਼ਰਮ ਹਿਆ ਨਹੀਂ ਗੀ। ਆ ਰੱਬ ਵਰਗਾ ਬੱਚਾ ਇਹਦਾ, ਸਾਰਾ ਦਿਨ ਫਿਰ ਕੇ ਵੀਰੇ ਰੋਟੀ ਖਾਂਦਾ, ਫਿਰ ਕੇ ਚਾਹ ਪੀਂਦਾ ਆ।
ਅੱਛਾ ਜੀ।
ਇਹ ਘਰ ਤਾਂ ਵੜਦਾ ਨਹੀਂ, ਰਾਤ ਨੂੰ ਆਉਂਦਾ ਆ। ਰਾਤ ਨੂੰ ਇਹ ਜਲਾਦ ਬੰਦਾ ਇਹਨੂੰ ਟਿਕਣ ਨਹੀਂ ਦਿੰਦਾ ਸਾਰੀ ਰਾਤ।
ਠੀਕ ਹੈ ਭੈਣੇ।
ਰਾਤ ਵੀ ਇਹਨੇ ਇਹ ਕਾਂਡ ਕੀਤਾ, ਇਹਨੂੰ ਪੁੱਛੋ, ਇਹ ਲਾਈਆਂ ਰਾਤੀ ਵੀ। ਠੀਕ ਹੈ ਨਾ। ਫਿਰ ਸਾਨੂੰ ਲੱਗਾ ਕਿ ਅਸੀਂ ਚਲੋ ਤੁਹਾਡੇ ਨਾਲ ਗੱਲ ਕਰੀਏ, ਹਾਂ, ਵੀ ਇਹਦੀ ਚਲੋ ਜ਼ਿੰਦਗੀ ਸੁਧਰ ਜਵੇ।
ਜੀ ਭੈਣੇ। ਹਾਂਜੀ ਭੈਣੇ, ਮਤਲਬ ਇਹ
ਇਹਨਾਂ ਦੇ ਜਿਹੜੇ ਬਾਹਰ ਆ ਨਾ ਬੱਚੇ ਇੰਗਲੈਂਡ ਵਿੱਚ, ਨਿਊਜ਼ੀਲੈਂਡ 'ਚ, ਉਹਨਾਂ ਨਾਲ ਵੀ ਸਾਡੀ ਗੱਲ ਹੋਈ।
ਜੀ ਜੀ।
ਉਹ ਕਹਿੰਦੇ ਕਿ ਇਹ ਕੰਮ ਤੇ ਬਹੁਤ ਪੁੰਨ ਵਾਲਾ, ਔਰ ਸਾਰੇ ਨਗਰ ਨਾਲ ਮੇਰੀ ਗੱਲ ਹੋਈ ਆ।
ਭੈਣੇ, ਇਹ ਦੇਖੋ, ਇੱਕ ਬਾਪ ਪਤਾ ਕੀ ਹੁੰਦਾ, ਬਾਪ ਤੇ ਗਾਣੇ ਬਣਦੇ ਨੇ ਸੰਗਤ ਜੀ।
ਹਾਂਜੀ।
ਅਸੀਂ ਤੁਹਾਨੂੰ ਪਿੰਡ ਨਹੀਂ ਦੱਸ ਸਕਦੇ, ਕੋਈ ਕਾਰਨ ਨਹੀਂ, ਅਸੀਂ ਤੁਹਾਨੂੰ ਨਾਮ ਨਹੀਂ ਬੋਲਾਂਗੇ ਇਹਨਾਂ ਦੇ, ਕਿਉਂਕਿ ਅਸੀਂ ਨਹੀਂ ਪਛਾਣ ਇਹਨਾਂ ਦੀ ਦੁਨੀਆ ਸਾਹਮਣੇ ਲਿਜਾਣਾ ਚਾਹੁੰਦੇ। ਪਰ ਬੜੇ ਹੀ ਦੁੱਖ ਦੀ ਗੱਲ ਹੈ ਜੀ, ਇੱਕ ਬਾਪ ਤੇ ਗਾਣੇ ਬਣਦੇ ਨੇ ਵੀ ਬਾਪੂ ਬੱਚਿਆਂ ਨੂੰ ਸਾਂਭਦਾ ਹੁੰਦਾ, ਪਰ ਇੱਥੇ ਇਸ ਇਨਸਾਨ ਨੇ ਇਸ ਬੱਚੇ ਲਈ ਕੀਤਾ ਕੀ ਆ? ਤੁਸੀਂ ਸਾਰੇ ਭੈਣ ਭਰਾ ਸਮਝੋ, ਇਹ ਵਿਚਾਰਾ ਵੈਸੇ ਹੀ ਰੱਬ ਦਾ ਭਗਤ ਆ, ਜਿਹਨੂੰ ਦੁਨੀਆਦਾਰੀ ਬਾਰੇ ਪਤਾ ਨਹੀਂ, ਮੈਂਟਲੀ ਪ੍ਰੋਬਲਮ ਆ ਬੱਚੇ ਨੂੰ, ਨਹੀਂ ਪਤਾ, ਨਾ ਬੋਲਦਾ ਬੱਚਾ, ਨਾ ਕੋਈ, ਪਿੰਡ 'ਚ ਫਿਰ ਕੇ ਹੀ ਪ੍ਰਸ਼ਾਦਾ ਛਕਦਾ। ਇਹ ਸਾਬਕਾ ਸਰਪੰਚ ਨੇ ਜੀ ਅਤੇ ਹੋਰ ਸਾਡੀਆਂ ਭੈਣਾਂ, ਮੋਹਤਬਰ ਬੰਦੇ ਸਾਡੇ ਕੋਲ ਖੜੇ ਨੇ ਜੀ। ਬੜੇ ਦੁੱਖ ਦੀ ਗੱਲ ਆ ਵੀ ਇਸ ਬੱਚੇ ਨਾਲ ਤੁਸੀਂ ਮਹਿਸੂਸ ਕਰਕੇ ਦੇਖੋ ਕਿਉਂ ਸਾਡੇ। ਪਰ ਮੈਂ ਧੰਨਵਾਦ ਕਰਦਾ, ਮਤਲਬ ਕਿਤੇ ਨਾ ਕਿਤੇ ਨਾ ਜੀ ਚੰਗਾ ਰੋਲ ਅਦਾ ਕੀਤਾ ਇਸ ਨਗਰ ਨੇ। ਮਤਲਬ ਕਈ ਵਾਰੀ ਨਗਰ ਕੀ ਕਹਿਣ ਦਾ, ਗਵਾਂਢੀ ਅਗਲਾ ਕਹਿੰਦਾ ਆਪਾਂ ਨੇ ਕੀ ਕਰਨਾ, ਆਪਾਂ ਨੇ ਕੀ ਲੈਣਾ। ਇਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਹੜੇ ਮਤਲਬ ਇਸ ਬੱਚੇ ਲਈ ਹਾਂ ਦਾ ਨਾਰਾ ਮਾਰਿਆ ਜਿਨ੍ਹਾਂ ਨੇ, ਜਿਹੜੇ ਇਸ ਬੱਚੇ ਲਈ ਚਾਹੁੰਦੇ ਨੇ ਵੀ ਬੱਚੇ ਦੀ ਜੂਨ ਸੁਧਰੇ। ਔਰ ਬੱਚੇ ਤੇ ਤਸ਼ੱਦਦ ਕੌਣ ਕਰ ਰਿਹਾ? ਇੱਕ ਸਕਾ ਬਾਪ।
ਮਾਂ ਹੁੰਦੀ ਅੱਜ ਸਾਂਭ ਲੈਂਦੀ। ਭੈਣੇ, ਮਾਂ ਦੀ ਮੌਤ ਕਦੋਂ ਹੋਈ ਸੀ?
ਮਾਂ ਦੀ ਮੌਤ ਕੋਈ ਹੋ ਗਏ ਆ, ਕਿੰਨੇ ਸਾਲ ਹੋ ਗਏ ਉਹਦੀ ਮੁੱਕੀ ਨੂੰ?
20 ਸਾਲ ਦੇ ਹੋ ਗਏ।
16 ਸਾਲ ਹੋ ਗਏ ਜੀ।
16 ਸਾਲ।
ਹੁਣ 16 ਸਾਲ 'ਚ ਕੀ ਕੁਝ ਹੋਇਆ ਬੱਚੇ ਨਾਲ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਹਾਂਜੀ ਹਾਂਜੀ। ਨਹੀਂ ਵੀਰੇ, ਉਹ ਤਾਂ ਬਹੁਤ ਇਹਦੀ ਕੇਅਰ ਕਰਦੀ ਸੀਗੀ, ਪਰ
ਮੈਨੂੰ ਦੱਸੋ, ਇੱਧਰ ਮੇਰੇ ਕਿਨੂੰ ਦੱਸੋ, ਕੀ ਹੁੰਦਾ ਪੁੱਤ?
ਨਹੀਂ, ਬੋਲਣਾ ਨਹੀਂ ਹੁੰਦਾ।
ਕੀ ਹੁੰਦਾ ਹੈ ਜੀ? ਇੱਧਰ ਦੇਖੋ, ਕੁਝ ਗਲਤ ਕਰਦੇ ਨੇ? ਕੀ ਗਲਤ ਕਰਦੇ ਨੇ? ਮੈਨੂੰ ਦੱਸੋ ਇੱਧਰ, ਕੀ ਗਲਤ ਕਰਦੇ ਨੇ? ਦੱਸੋ, ਦੱਸੋ, ਦੱਸੋ। ਸਰਜੀਤ, ਖੜਾ ਹੋ ਕੇ ਦੱਸ ਪੁੱਤ, ਕੀ ਗਲਤ ਕਰਦਾ? ਕੀ ਗਲਤ ਕਰਦਾ ਇਹ? ਇੱਧਰ ਮੇਰੇ ਕੋਲ ਆ ਜਾ ਪੁੱਤ, ਇੱਧਰ, ਇੱਧਰ ਮੇਰੇ ਕੰਨੀ ਦੇਖ, ਕੀ ਗਲਤ ਕਰਦਾ ਇਹ? ਕੀ ਗਲਤ ਕਰਦਾ ਪੁੱਤ ਇਹ? ਹੈ ਜੀ?
ਆਵਾਜ਼ ਰਿਕਾਰਡ ਹੋ ਜਿਹਦੇ ਚ।
ਕੀ ਗਲਤ ਕਰਦਾ ਇਹ? ਤੁਸੀਂ ਕਿਉਂ ਇਹ ਚੀਜ਼ ਕੀਤੀ ਇਸ ਬੱਚੇ ਨਾਲ ਜੀ?
ਕਦੀ ਵੀ ਨਹੀਂ।
ਆਹ ਵੀਡੀਓ ਆ ਸਾਡੇ ਕੋਲੇ ਜੀ। ਤੁਸੀਂ ਹੱਦ ਕਰਦੇ ਹੋ ਤੁਸੀਂ। ਤੁਹਾਡਾ ਫਰਜ਼ ਕੀ ਬਣਦਾ ਸੀ ਇਸ ਬੱਚੇ ਲਈ ਜੀ?
ਕਮਲੇ ਮੁੰਡੇ ਨਾਲ ਗਲਤ ਕੰਮ ਕਰਦੇ।
ਕਦੀ ਵੀ ਨਹੀਂ। ਆਪਦੇ ਪੁੱਤ ਨੂੰ ਸੰਭਾਲਦਾ।
ਵੀਰੇ ਮੰਨਦਾ
ਹੈ?
ਅੱਜ ਬੈਠ।
ਆ ਪੁੱਤ ਵਾਂਗੂ ਸੰਭਾਲਦੇ ਤੁਸੀਂ। ਬਹਿ ਜਾ ਪੁੱਤ, ਉਰੇ ਆ ਕੇ ਬਹਿ ਜਾ ਪੁੱਤ। ਇਹ ਪੁੱਤ ਵਾਂਗੂ ਸੰਭਾਲਦੇ ਤੁਸੀਂ, ਹੈਂ? ਉਹ ਕੀ ਕਹਿ ਰਹੇ ਨੇ ਗਵਾਂਢੀ, ਕੀ ਕਹਿ ਰਹੇ ਨੇ?
ਆਪਦੇ ਬੱਚੇ ਨੂੰ ਬੱਚਾ
ਨਹੀਂ।
ਤੁਸੀਂ ਸ਼ਰਮਸ਼ਾਰ ਕਰਤਾ ਜੀ ਪੰਜਾਬ ਬਾਪ ਦੇ ਔਰ ਪੁੱਤ ਦੇ ਰਿਸ਼ਤੇ ਨੂੰ। ਤੁਹਾਨੂੰ ਸ਼ਰਾਬ ਪੀ ਕੇ ਤੁਹਾਨੂੰ ਪਤਾ ਤਾਂ ਲੱਗਦਾ ਨਹੀਂ, ਤੁਸੀਂ ਇਹ ਬੱਚੇ ਦੀ ਰੱਬ ਆ ਇਹ।
ਵੀਰੇ, ਇਹ ਉਹ ਦੇਖੋ ਦਾਣੇ ਪਾਏ ਹੋਏ ਨੇ ਡਰਮ 'ਚ, ਢੋਲ ਦੇ ਵਿੱਚ।
ਕਿਸੇ ਪਿੰਡ ਵਾਲੇ ਮੁੰਡੇ ਨਾਲ।
ਉਹਦੇ ਵਿੱਚੋਂ ਕੱਲ ਵੀ ਦਾਣਿਆਂ ਦਾ ਬੋਰਾ ਵੇਚ ਕੇ ਸ਼ਰਾਬ ਲੈ ਕੇ ਆ, ਮੈਨੂੰ ਲੱਗਦਾ ਉਹਦੇ ਅੰਦਰ ਪਈਆਂ ਹੋਣੀਆਂ।
ਨਹੀਂ, ਨਹੀਂ, ਮੈਂ ਆਟਾ ਪਿਆ ਕੇ ਲਿਆ।
ਚੁੱਪ, ਅੰਦਰ ਪਈਆਂ ਹੋਈਆਂ ਬੋਤਲਾਂ। ਉਹ ਦੇਖੋ, ਹੁਣ ਵੀ ਦਾਣਿਆਂ ਦਾ ਢੇਰ ਲੱਗਾ ਹੋਇਆ ਆ, ਤੇ ਇਹ ਦਾਣੇ ਵੇਚ ਕੇ ਤੇ ਸ਼ਰਾਬ ਲਿਆ ਕੇ ਤੇ ਰਾਤ ਨੂੰ ਪੂਰੀ ਰਾਤ ਇੰਨਾ ਤਸ਼ੱਦਦ ਕਰਦਾ ਮੁੰਡੇ ਨਾਲ।
ਤੇ ਭੈਣੇ, ਮਤਲਬ ਅਸੀਂ ਡਾਇਰੈਕਟ ਬੋਲ ਕੇ ਸੰਗਤ ਨੂੰ ਕੀ ਦੱਸੀਏ ਜੀ? ਇਸ ਬੱਚੇ ਨਾਲ ਸਰੀਰਕ ਸ਼ੋਸ਼ਣ ਹੁੰਦਾ ਜੀ, ਇਸ ਬੱਚੇ ਦਾ ਸਰੀਰਕ ਸ਼ੋਸ਼ਣ ਹੁੰਦਾ ਜੀ। ਆਪ ਜੀ ਮਹਿਸੂਸ ਕਰਕੇ ਦੇਖੋ। ਧੰਨਵਾਦ ਹੈ ਨਗਰ ਨਿਵਾਸੀਆਂ ਦਾ, ਸਰਪੰਚ ਸਾਹਿਬ ਦਾ, ਹੋਰ ਮੋਹਤਬਰ ਬੰਦਿਆਂ ਦਾ, ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇਸ ਬੱਚੇ ਲਈ ਗੱਲ ਆ, ਬੜੇ ਸ਼ਰਮ ਦੀ ਗੱਲ ਆ, ਦਾਦਾ ਦਾਦੀ ਤੇ ਨਾਨਾ ਨਾਨੀ ਤੇ ਮਾਮੇ ਤੇ, ਮਤਲਬ ਕੁਝ ਕੁ ਏਦਾਂ ਦੇ ਰਿਸ਼ਤੇ ਨੇ ਜਿਹਦੇ ਤੇ ਬੱਚਾ ਹੱਦ ਤੋਂ ਵੱਧ ਵਿਸ਼ਵਾਸ।